ਕਿਵੇਂ ਯਾਰ? ਲੈ ਲੈ ਆਏ ਕਿਵੇਂ ਯਾਰ?
ਲਾਣ ਤੋਂ ਖੜੇ ਨੇ, ਕਮਾਲ ਦੀ ਗੱਲ ਹੈ। ਹਾਂ, ਮੇਰੀ ਗੱਲ ਸੁਣ ਲੈ, ਵਾਧਾ ਵੱਜੂਗਾ।
ਨਾ ਯਾਰ ਨਾ, ਆਏ ਕਿਵੇਂ ਵਾਧਾ ਵਾਧੂ ਯਾਰ?
ਮੇਰੇ ਬੰਦੇ ਖੜੇ ਨੇ ਯਾਰ, ਤੂੰ ਐ ਵੱਜੂਗਾ ਯਾਰ?
ਆਏ ਕਿਵੇਂ ਵਧੂਗਾ ਹੈ?
ਤੂੰ ਤੇਰਾ ਠੇਕਾ ਲਿਆ ਮੈਂ ਆਪਦੀ ਮੋਟਰ ਵਾਲਾ ਅੱਡ ਆਪਣਾ ਨਹੀਂ ਯਾਰ ਚੱਲਦਾ ਸੀ, ਆਪਣਾ ਸੀਰ ਆਪਣਾ ਸੀਰ ਚੱਲਦਾ ਨਹੀਂ ਯਾਰ, ਨਹੀਂ ਚੱਲਦਾ ਯਾਰ।
ਆਏ ਕਿਵੇਂ? ਹਾਂ, ਆਏ ਕਿਵੇਂ ਲਵਾ ਲਾਊਂਗਾ ਪਾਣੀ ਮੈਂ ਯਾਰ? ਆਈ ਲਾਊਂਗਾ ਯਾਰ। ਆਏ ਕਿਵੇਂ ਨਹੀਂ ਚੱਲਦਾ?
ਫਿਰ ਤੂੰ ਵੱਢ ਯਾਰ, ਲੈ ਫਿਰ ਤੂੰ ਵੱਢ ਆ ਖੜਿਆ ਯਾਰ,
ਮੈਂ ਲਾਊਂਗਾ ਯਾਰ। ਹਾਂ
ਕੀ ਗੱਲ ਹੋ ਗਈ ਹੈ?
ਤੂੰ ਲਾ ਹੱਥ ਇਹ ਵੀ
ਕੀ ਗੱਲ ਹੋ ਗਈ? ਗੱਲ ਕੀ ਹੋਈ ਹੈ?
ਕੀ ਗੱਲ ਹੋ ਗਈ?
ਕੀ ਚੱਕਰ ਕੀ ਹੈ?
ਯਾਰ, ਪਾਣੀ ਲਾਈ ਵੱਢੀ ਜਾਂਦਾ ਮੇਰਾ ਯਾਰ।
ਮੇਰੀ ਗੱਲ ਸੁਣ ਲਓ, ਤੁਸੀਂ ਮੁੰਡੇ ਦਾ ਧੱਕਾ ਧੱਕਾ ਕਰਦੇ ਹੋ, ਧੱਕਾ ਕਰਦੇ ਹੋ ਤੁਸੀਂ।
ਧੱਕਾ ਕਰਦੇ ਹੋ ਨਾਲੇ ਹੋਰ ਕਰਦੇ ਹੋ।
ਨਹੀਂ, ਇਹ ਕੱਲਾ ਤੁਸੀਂ।
ਥਾਣੇਦਾਰ ਮਾੜੇ ਜਿਹਾ ਦੇਖ ਕੇ ਬੋਲ। ਹਾਂ
ਅੱਛਾ,
ਨਹੀਂ ਜੀ, ਇਹ ਪਾਣੀ ਲਾਉਣ ਹੀ ਨਹੀਂ ਦਿੰਦਾ ਜੀ ਮੈਨੂੰ।
ਨਹੀਂ ਨਹੀਂ, ਤੂੰ ਜ਼ਮੀਨ ਦੇ ਸਿਰ ਤੇ ਬੋਕਦਾ ਹੈ, ਤੂੰ ਜ਼ਮੀਨ ਦੇ ਸਿਰ ਤੇ ਬੋਕਦਾ।
ਹਾਂ
ਤੂੰ ਚਾਲੀ ਕਿੱਲੇ ਹੋਣਗੇ ਤੇਰੇ ਕੋਲ ਘਰੇ ਹੋਣਗੇ, ਸਾਨੂੰ ਨਹੀਂ ਡਰਾਈ।
ਹਾਂ,
ਤੇਰੇ ਵਰਗੇ ਉਨੱਤੀ ਸੌ ਦੇਖਿਆ ਸੀ। ਆਹ ਖੜਾ ਮੁੰਡਾ, ਲਾ ਹੱਥ ਲਾ ਯਾਰ ਤੂੰ,
ਥਾਣੇਦਾਰਾ, ਮੇਰੇ
ਲਾ ਹੱਥ ਲਾ ਤੂੰ।
ਤੂੰ ਲਾ ਹੱਥ, ਹੱਥ ਲਾ ਤੂੰ।
ਮੇਰੇ ਬੰਦੇ ਖੜੇ ਨੇ, ਮੈਂ ਜੀਰੀ ਲਵਾਣ ਕੰਨੀ ਖੜਿਆ।
ਤੂੰ ਯਾਰ ਬੰਦੇ ਖੜੇ ਹੁੰਦਾ ਤੇਰੇ, ਤੂੰ ਹੱਥ ਲਾ ਮੁੰਡੇ ਦੇ।
ਕਮਾਲ ਕਰ ਰੱਖੀ ਆ ਗੱਲ।
ਤੂੰ ਤੂੰ ਰਾ ਉਰਾ ਉਰਾ ਉਰਾ।
ਤੂੰ ਮੇਰੀ ਗੱਲ ਸੁਣ ਲੈ, ਘਰ ਦੇ ਮਾਮਲੇ ਨੂੰ ਤੂੰ ਥਾਣੇ ਤੱਕ ਲੈ ਗਿਆ, ਥਾਣੇ ਤੱਕ ਤੈਨੂੰ ਬਹੁਤ ਵੱਡੀ
ਅਸੀਂ ਆਪ ਆਏ ਆ, ਇਹਨੇ ਫੋਨ ਨਹੀਂ ਲਾਇਆ ਸਾਨੂੰ, ਇਹਨੇ ਨਹੀਂ ਫੋਨ ਲਾਇਆ, ਪਿੰਡ ਤੋਂ ਫੋਨ ਲਾਇਆ ਕਿਸੇ ਬੰਦੇ ਨੇ।
ਹਾਂ,
ਤੇਜ ਤੈਨੂੰ ਭੈੜੀ ਬਣੂਗੀ ਇਹ।
ਤੂੰ ਯਾਰ ਤੇ ਆ ਖੜਾ ਲੈ ਲਾ,
ਕੋਈ ਨਹੀਂ, ਕੋਈ
ਤੇਰਾ
ਇਹ ਤੂੰ ਮ- ਥਾਪੀ ਮਾਰ ਯਾਰ, ਮੈਂ ਹੈਗਾ ਯਾਰ।
ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ। ਆਪਾਂ ਇਹਨੂੰ ਪਾਣੀ ਲਾ- ਵੱਢੂ ਮੈਂ, ਐਂ ਲਾਊਂ ਆਪਦਾ, ਮੇਰੀ ਸੁੱਕੀ ਜਾਂਦੀ ਜੀਰੀ।
ਹਾਂ,
ਤੇਜ ਜੀਰੀ ਐ ਨਹੀਂ ਪੁੱਗਦੀ, ਛੇ ਮਹੀਨੇ ਲੱਗਦੇ ਨੇ, ਮੈਂ ਤੈਨੂੰ ਗੱਲ ਦੱਸਾਂ।
ਤੂੰ ਇਹ ਪਾਣੀ ਵੱਢ ਯਾਰ, ਉਹ ਕਹੀ ਦੇ
ਪਾਣੀ
ਅੱਜ
ਕਹੀ ਫੜਾ ਇਹਨੂੰ ਯਾਰ,
ਵੱਢ ਇਹ, ਪਾਣੀ
ਤੂੰ ਆਪ ਹੀ ਬਣ ਜਾਏਗਾ,
ਕਹੀ
ਵੱਢ, ਪਾਣੀ ਵੱਢ,
ਕੋਈ
ਫੜਾ ਯਾਰ।
ਕਹੀਂ ਫੜਾ,
ਗੱਲ ਨਹੀਂ।
ਤੂੰ ਪਾਣੀ ਬਣਾਵਾਂਗੇ ਅਸੀਂ, ਬਣਾਵਾਂਗੇ ਪਾਣੀ। ਲੈ ਤੂੰ ਜ਼ਮੀਨ ਉਹਦੀ ਆ, ਅਸੀਂ ਕਬਜ਼ਾ ਦਵਾਉਣਾ ਯਾਰ।
ਕਹੀਂ ਫੜਾ। ਤੂੰ ਕੀ ਕਰ ਲੇਗਾ?
ਤੂੰ ਕਰ,
ਕਰ,
ਧੱਕੇ ਵਾਲੀ ਗੱਲ ਕਰ ਰਹੇ ਹੋ, ਧੱਕੇ ਵਾਲੀ ਗੱਲ।
ਤੂੰ ਵੱਢ ਵੱਢ ਯਾਰ, ਤੂੰ ਪਾਣੀ ਪਾਣੀ ਵੱਢ ਯਾਰ, ਪਾਣੀ ਵੱਢ, ਅੰਦਰ ਵੜ, ਬਾਹਰ ਅੰਦਰ ਵੜ।
ਪਾਣੀ ਵੱਢ।
ਥਾਣੇਦਾਰਾ ਵਾਧਾ ਵੱਜੂਗਾ, ਮੇਰੀ ਗੱਲ ਸੁਣ ਲੈ, ਵਾਧਾ ਵੱਜ।
ਉਹ ਤੂੰ ਯਾਰ ਵਾਧਾ ਵਧਾ ਯਾਰ, ਪਾਣੀ ਪਾਣੀ ਅੰਦਰ ਵੜ, ਤੂੰ ਅੰਦਰ ਵੜ। ਆਜੋ ਜੀ ਪਟਵਾਰੀ ਸਾਹਿਬ, ਆਜੋ ਆਜੋ ਆਜੋ, ਪਟਵਾਰੀ ਵੀ ਆ ਗਿਆ। ਆਜੋ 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 ਆਜੋ।
ਉਹ ਆ ਗਿਆ ਪਟਵਾਰੀ ਸਾਹਿਬ।
ਥਾਣੇਦਾਰਾ ਵਾਧਾ ਵੱਜ।
ਇੱਕ ਮਿੰਟ, ਪਟਵਾਰੀ ਬੁਲਾਇਆ।
ਹਾਂ, ਸਪੈਸ਼ਲ ਪਟਵਾਰੀ ਬੁਲਾਇਆ।
ਪਟਵਾਰੀ ਦੱਸੋ ਕਸੂਰ ਕਿਹਦਾ ਹੈ? ਤੁਸੀਂ ਬਾਹਰ ਹੋ ਜਾਓ।
ਨੱਕਾ ਮਾਰ ਬਾਈ, ਤੂੰ ਨੱਕਾ ਮਾਰ, ਤੂੰ ਨੱਕਾ ਬਦਲਾ।
ਤੁਸੀਂ ਲੇਬਰ ਵਾਲੇ ਹੋ ਨਾ, ਤੁਸੀਂ ਕੰਮ ਕਰੋ ਆਦਾ। ਮਾਮਾ ਤੂੰ ਮਾਮਾ ਦਾ ਇੱਥੇ ਆ ਜਾ, ਇੱਧਰ ਆ।
ਹਾਂ, ਇੱਥੇ ਆਓ, ਲਵੇ ਆਓ।
ਬਾਈ ਲੇਬਰਾਂ ਨਾ ਭੇਜ ਮੇਰੇ ਨੂੰ।
ਇਹ ਤੇਰਾ ਇਹ ਤੇਰਾ ਕੀ ਲੱਗਦਾ ਹੈ? ਭਾਣਜਾ।
ਪੰਜ
ਇਹ ਤੇਰਾ ਕੀ ਲੱਗਦਾ ਹੈ? ਇਹ ਇਹ ਦੋਨੇ ਭਾਣਜੇ ਆ।
ਇਹ ਪੰਜ ਦੋ ਪੰਜ।
ਕੀ ਕੀ ਰੌਲਾ ਕੀ ਇਹਨਾਂ ਦਾ ਜ਼ਮੀਨ ਦਾ?
ਬਸ ਆਹੀ ਤੂੰ ਤੂੰ ਮੈਂ ਮੋਟਰ ਦਾ
ਇੱਧਰ ਹੋ ਜਨਾਬ,
ਉਹ ਪਟਵਾਰੀ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਹੋ ਜੀ? ਹਾਂ, ਤੁਸੀਂ ਰੌਲਾ ਕਹਿੰਦੇ ਤੁਸੀਂ ਪਵਾਈ ਜਾਂਦੇ ਹੋ।
ਕਾਹਦਾ ਰੌਲਾ ਪਾਇਆ ਬਈ?
ਪਟਵਾਰੀ ਸਾਹਿਬ, ਕਰੋ ਮਾੜਾ ਮੋਟਾ ਹੱਲ।
ਹਾਂ,
ਕੀ ਹੈ ਇਹਨਾਂ ਦਾ
ਨਹੀਂ ਨਹੀਂ ਨਹੀਂ, ਹੁਣ ਇਹਨਾਂ ਦਾ ਮਸਲਾ ਕੀ ਹੈ, ਪਹਿਲਾਂ ਇਹ ਦੱਸੋ।
ਹੱਲ ਕਰੋ ਇਹਨਾਂ ਦਾ।
ਮਸਲਾ? ਇਹ ਬੰਦਾ ਇਹਨੇ ਧੱਕਾ ਕਰਦਾ ਹੈ।
ਇੱਧਰ ਹੋ ਜਨਾਬ, ਇੱਧਰ ਹੋ ਜਾ ਮਾੜਾ ਜਿਹਾ, ਇੱਧਰ ਇੱਧਰ ਹੋ ਕੇ ਗੱਲ ਕਰੋ।
ਆਜੋ, ਆ ਦੱਸੋ ਮਾੜਾ ਜਿਹਾ।
ਨਹੀਂ, ਧੱਕਾ ਕਾਹਦੇ ਵਾਸਤੇ ਕਰਦਾ?
ਹੁਣ ਦੱਸੋ,
ਇਹ ਕਿ ਪਾਣੀ ਲਾਉਂਦਾ ਮੁੰਡਾ, ਦੱਸੋ ਕੀ ਕਿਉਂ ਕੀ ਗੱਲ ਇਹ ਜਾ
ਪਾਣੀ ਨਹੀਂ ਲਾਉਣ ਦਿੰਦਾ ਜੀ ਇਹ, ਵਧਣ ਨਹੀਂ ਦਿੰਦਾ ਪਾਣੀ ਮੈਨੂੰ।
ਪਾਣੀ ਕਿਉਂ ਨਹੀਂ ਵੱਢਣ ਦਿੰਦਾ ਬਈ?
ਦੱਸ ਬਈ,
ਜਦੋਂ ਵੀ ਮੈਂ ਵੜਦਾ ਉਦੋਂ ਆ ਕੇ ਮੈਨੂੰ ਚੁੰਬੜਦਾ ਇਹ।
ਦੱਸ ਬਈ।
ਦੱਸ।
ਨਹੀਂ, ਦੱਸ ਵੀ ਕੀ ਕੀ ਗੱਲ ਦਾ ਰਾਜ ਹੈ, ਕਿਉਂ ਨਹੀਂ ਵੱਢ?
ਪਟਵਾਰੀ ਸਾਹਿਬ, ਮੈਂ ਜੀਰੀ ਲਵਾਣ ਕਰਨੀ ਉਹ ਖੜਾ, ਇਹਦਾ ਮੇਰੇ ਨਾਲ ਧੱਕਾ ਕਰੀ ਜਾਂਦਾ।
ਨਹੀਂ, ਜੀਰੀ ਲਵਾਉਣ ਮੈਨੂੰ ਇਹ ਤਾਂ ਖੜਾ ਫਿਰ ਵਾਰੀ।
ਮੈਂ ਜੀ ਇਹਨੂੰ ਦੇਈ ਜਾਣਾ ਵਾਰੀ, ਦੇ ਵੀ ਦਿੰਦਾ,
ਮੋਟਰ ਮੇਰੇ ਕਿੱਲੇ ਚ ਹੈ ਜੀ।
ਇੱਕ ਉਹਦੀ ਗੱਲ ਸੁਣ, ਇੱਕ ਮਿੰਟ, ਇੱਕ ਉਹਦੀ ਗੱਲ ਸੁਣ।
ਫੇਰ ਵੀ ਨਹੀਂ ਮੈਨੂੰ ਛੱਡਣ ਦਿੰਦਾ ਇਹ।
ਇੱਕ ਮਿੰਟ ਜੀ, ਗੱਲ ਸੁਣਾਓ।
ਮੈਨੂੰ ਪਾਣੀ ਇਹ ਛੱਡਣ ਨਹੀਂ ਦਿੰਦਾ। ਮੈਂ ਇਹਨੂੰ ਦੇ ਵੀ ਦਿੱਤਾ ਵਾਰੀ। ਹੁਣ ਮੈਂ ਕਿਹਾ ਯਾਰ ਮੈਨੂੰ ਦੋ ਘੰਟੇ ਤਾਂ ਪਾ ਲੈਂਦੇ, ਦੋ ਘੰਟੇ ਲਾਈਟ ਰਹਿ ਗਈ।
ਨਹੀਂ, ਉਹ ਪਾਣੀ ਤਾਂ ਤੇਰਾ, ਪਾਣੀ ਤੇਰਾ,
ਠੀਕ ਆ, ਤੇ ਉਧਰੋਂ ਮੋਗੇ ਦਾ ਵੀ
ਪਾਣੀ ਦਾ ਹੈ, ਪਾਣੀ ਦਾ
ਪਾਣੀ ਦਾ
ਪਾਣੀ ਮੇਰਾ ਜੀ।
ਵਾਰੀ ਤੇਰੀ ਚੱਲੀ ਜਾਂਦੀ ਹੈ
ਬਾਰੀ ਦੀ ਹੈ
ਹਾਂਜੀ, ਵਾਰੀ ਮੇਰੀ ਚੱਲੀ ਜਾਂਦੀ ਆ।
ਬਈ। ਫਿਰ ਤੂੰ ਧੱਕਾ ਨਹੀਂ ਕਰ ਸਕਦਾ, ਰਜਾਮੰਦੀ ਨਾਲ ਜਿਵੇਂ ਮਰਜ਼ੀ ਲਾ ਲੇ।
ਤੂੰ ਕਿਉਂ ਧੱਕਾ ਕਰਦਾ?
ਉਹ ਉਹ ਜੇ ਉਹਦਾ ਦਿਲ ਚਾਹੂ ਤਾਂ ਦੇ ਸਕਦਾ,
ਹੁਣ ਮੋਗੇ ਦੀ ਵਾਰੀ ਹੈ ਜੀ, ਮੋਗੇ ਦੇ ਵੀਹ ਮਿੰਟ ਵੀ ਨਹੀਂ ਦੇ ਸਕਿਆ ਮੈਨੂੰ, ਲੈ ਸਾਰੀ ਵਾਰੀ ਲਾ
ਪਟਵਾਰੀ ਜੀ, ਇਹ ਤਾਂ
ਛ- ਛ-
ਗਿਆ।
ਇਹ ਹਾਂ
ਛੱਡਦਾ ਤਾਂ ਅਗਲਾ ਇੱਕ ਸਕਿੰਟ ਨਹੀਂ। ਉਹ ਤੁਹਾਡੀ ਰਜਾਮੰਦੀ ਹੈ ਵੀ ਉਹ ਤੈਨੂੰ ਦਸ ਮਿੰਟ ਹੁਣ ਦੇ ਦੇ ਤੇ ਚੱਲ ਬਾਅਦ ਚ ਲੈ ਲੈ, ਪਰ ਜੇ ਉਹਦਾ ਕੰਮ ਅਧੂਰਾ ਪਿਆ, ਉਹ ਉਹ ਜਾਣਦਾ ਚਾਹੇ ਉਹਦਾ ਦਿਲ ਜਾਣਦਾ।
ਉਹ ਤੁਹਾਡਾ ਆਪ ਚ ਹੈ।
ਤੁਸੀਂ ਆਪਸ ਨੇ ਇਹ ਦੇਖੋ, ਇਹਨਾਂ ਦਾ ਤਾਂ ਕੋਈ ਰੋਲ ਹੀ ਨਹੀਂ ਰਹਿ ਗਿਆ ਵੀ ਜਿਹੜਾ ਤੁਹਾਨੂੰ ਐ ਧੱਕੇ ਨਾਲ ਕਿਸੇ ਦੇ ਲਵਾ ਦੇਣਗੇ।
ਕੋਈ ਇਹਨਾਂ ਵਿਹਲਾ ਨਹੀਂ, ਅਸੀਂ ਵੀ ਇਹਨੇ ਕੋਈ ਵਿਹਲੇ ਨਹੀਂ ਤੁਰੇ ਫਿਰਦੇ, ਪਟਵਾਰੀ ਸਾਹਿਬ ਵੀ ਕੋਈ ਵਿਹਲੇ ਨਹੀਂ।
ਹਾਂ। ਹੂੰ।
ਦੱਸੋ ਪਟਵਾਰੀ ਸਾਹਿਬ, ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਸਾਡੀ ਡਿਊਟੀ ਅੱਠ ਤੋਂ ਪੰਜ ਚੱਲਦੀ ਹੈ ਤੇ ਜਮਾ ਸੂਲੀ ਤੇ ਚੜੇ ਰਹਿੰਦੇ ਹਾਂ।
ਟਾਈਮ ਕਿਉਂ ਛੇ ਵੱਜ ਗਏ, ਛੇ ਦਾ ਟਾਈਮ ਹੈ।
ਹਾਂ,
ਸਾਨੂੰ ਇਹਨਾਂ ਨੇ ਫੋਨ ਕਰਿਆ, ਸਾਨੂੰ ਆਉਣਾ ਪਿਆ, ਨਹੀਂ ਡਿਊਟੀ ਸਾਡੀ ਖਤਮ ਸੀ, ਕਿਉਂਕਿ ਇਹ ਕਹਿੰਦੇ ਵੀ ਅੱਜ
ਬਿਲਕੁਲ। ਹਾਂ
ਪਟਵਾਰੀ ਸਾਹਿਬ, ਜਦੋਂ ਕਿੱਲੇ 'ਚ ਮੋਟਰ ਮੇਰੇ, ਮੈਂ ਤਾਂ ਦਿੰਦਾ ਨਹੀਂ ਪਾਣੀ।
ਦਿਖਾ ਮੋਟਰ ਕਿੱਥੇ ਹੈ, ਦਿਖਾ ਮੋਟਰ ਕਿੱਥੇ ਹੈ।
ਨਹੀਂ, ਫਿਰ ਇਹ ਤਾਂ ਤੁਹਾਡਾ ਧੱਕਾ ਵੀ ਇਹ ਗੈਰ ਕਾਨੂੰਨੀ ਕੰਮ ਹੈ।
ਮੇਰੇ ਮੇਰੇ ਕਿੱਲੇ 'ਚ ਮੋਟਰ ਹੈ,
ਇਹ ਮੋਟਰ ਪਾਣੀ ਦੀ ਵਾਰੀ ਹੈ ਉਹਦੀ। ਇਹ ਇੱਕ ਮਿੰਟ, ਇਹ
ਜਿਵੇਂ ਮਰਜੀ ਮੇਰੇ ਮੇਰੇ ਕਿੱਲੇ।
ਨਹੀਂ ਨਹੀਂ
ਪਾਣੀ ਦੀ ਵਾਰੀ ਹੈ ਤੇਰੇ ਵਾ
ਹਾਂਜੀ ਹਾਂ।
ਮਾਮਾ ਤੂੰ ਬੋਲ ਪਏ, ਮਾਮਾ ਤੂੰ ਜਮੀ ਨਹੀਂ ਬੋਲਦਾ,
ਮਾਮਾ ਕਿਵੇਂ ਬੋਲੂਗਾ ਯਾਰ?
ਮੈਂ ਕੀ ਬੋਲਾਂ, ਤੁਸੀਂ ਦੋਨਾਂ ਸ਼ਰਮ ਲਾਹੀ ਬੈਠੇ ਹੋ ਤੁਸੀਂ।
ਮਾਮਾ ਇੱਥੇ।
ਮੇਰੇ ਨਾਲ ਧੱਕਾ ਕਰਾਈ ਜਾਂਦਾ ਤੇ ਫਿਰ
ਹਾਂ
ਧੱਕਾ
ਤੂੰ ਸਾਂਝਾ
ਨਹੀਂ ਨਹੀਂ
ਮੈਂ ਕਾਹਦੇ ਨਾਲ ਕਰਾਉਣਾ?
ਬੰਦਾ ਕਾਹਦਾ ਹੋਇਆ ਮਾਮਾ?
ਧੱਕਾ ਤਾਂ ਤੂੰ ਹੀ ਕਰਦੇ ਹੋ, ਧੱਕਾ ਤਾਂ ਤੂੰ ਕਰੀ ਜਾਂਦਾ।
ਹਾਂ,
ਹੂੰ।
ਮਾਮਿਆਂ ਮਾਮਿਆਂ ਵਾਸਤੇ ਭਾਣਜੇ ਇੱਕੋ ਜਿਹੇ ਹੁੰਦੇ ਆ, ਕੋਈ ਸੱਚਾ ਨਹੀਂ ਗਾ।
ਆ ਕੇ ਦੂਏ ਦਿਨ ਘੇਰ ਲੈਂਦਾ, ਆ ਕੇ ਦੂਏ ਦਿਨ ਦਾਏ ਹੋ ਜਾਂਦਾ ਇਹਦੇ।
ਜਾਂ ਤੂੰ ਉਸ ਦਾ ਜਾਂ ਉਸ ਤੇ ਧੱਕਾ ਤੂੰ ਕਰਦਾ ਇਹਦੇ ਨਾਲ।
ਇਹਨਾਂ ਤੁਸੀਂ ਮੇਰੀ ਗੱਲ ਸੁਣੋ, ਇਹਨਾਂ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ। ਮੁਲਾਜ਼ਮਾਂ ਦਾ ਕੰਮ ਆ ਕੰਮ ਜਿਹੜਾ ਨੇਪਰੇ ਚੜਾਉਣਾ, ਸਿਰੇ ਲਾਉਣਾ। ਕੋਈ ਤੁਹਾਡੇ 'ਚ ਦਖਲ ਅੰਦਾਜ਼ੀ ਦੇਣ ਦਾ ਨਹੀਂ ਇਹਨਾਂ ਦਾ ਕੰਮ। ਇਹਨਾਂ ਦਾ ਤੁਹਾਡਾ ਐ ਵੀ ਤੁਹਾਡਾ ਕੋਈ ਰੌਲਾ ਨਾ ਪਵੇ।
ਪਟਵਾਰੀ ਸਾਹਿਬ, ਤੁਸੀਂ ਤੁਸੀਂ ਕਿਵੇਂ ਨਿਬੇੜ ਕੇ ਗਏ ਸੀਗੇ, ਤੁਸੀਂ ਇਹ ਦੱਸੋ ਮਾੜਾ ਜਿਹਾ।
ਤੇ ਅਸੀਂ ਤਾਂ ਐ ਨਿਬੇੜਿਆ ਸੀ ਬਾਈ ਜੀ, ਜਿਹੜੀ ਤੁਹਾਡੀ ਆਪਦੀ ਕੋਈ ਵਾਰੀ ਬਣਦੀ ਆ, ਤੁਹਾਡਾ ਆਪਦਾ ਜਿਹੜਾ ਕੋਈ ਬਣਦਾ ਉਹ ਲਾ ਲਿਓ, ਠੀਕ ਹੈ ਨਾ?
ਤੁਹਾਡੀ ਵਾਰੀ ਕਿਹੜੇ ਦਿਨ ਲੱਗਦੀ ਹੈ? ਅੱਜ ਬੁੱਧਵਾਰ ਹੈ, ਬੁੱਧਵਾਰ ਤੁਹਾਡੀ ਕਿੰਨੇ ਦਿਨ ਹੁੰਦੀ ਹੈ?
ਸਾਡੀ ਜੀ ਅੱਜ ਬੁੱਧਵਾਰ ਆ ਜੀ, ਬੁੱਧਵਾਰ ਨੂੰ ਹੁੰਦੀ।
ਮੇਰੀ ਵੀ ਹੁੰਦੀ ਹੈ, ਨਾਲ ਹੀ ਹੁੰਦੀ ਹੈ ਜੀ।
ਨਾਲ ਦੀ? ਨਹੀਂ ਨਹੀਂ ਪਟਵਾਰੀ ਜੀ,
ਨਾਲ ਤੂੰ ਪਾਣੀ ਇਹ ਤੋਂ ਵੜਦਾ, ਪਾਣੀ ਇਸੇ ਤੋਂ ਵੜਦਾ ਤੂੰ।
ਹਾਂ
ਬਾਈ ਤੁਸੀਂ ਦੱਸੋ ਵੀ ਇਹਦੀ ਬੁੱਧਵਾਰ ਨੂੰ ਹੁੰਦੀ ਹੈ, ਤੁਸੀਂ ਇਹਦੇ ਇਹਦੀ ਕਿਹੜੇ ਦਿਨ ਪਾਈ ਹੋਈ ਹੈ ਵਾਰੀ ਇਹਦੀ
ਹਾਂ ਹਾਂ, ਕਿਹਦੀ? ਇਹਦੀ ਵਾਰੀ ਤਾਂ ਗਾਹਾਂ ਬਣਦੀ ਹੈ ਜਾ ਕੇ, ਇਹਦੀ ਵੀਰ ਵੀਰਵਾਰ ਬਣਦੀ ਹੈ।
ਕਿਹੜੇ ਦਿਨ? ਫਿਰ ਤੂੰ ਬਾਈ ਧੱਕਾ ਕਿਉਂ ਕਰਦਾ ਇੱਕ ਦਿਨ ਬਾਈ?
ਇਹਦਾ ਇਹਦਾ ਪਤਾ ਕੀ ਹੈ, ਇਹਦਾ ਬਾਣ ਹੋ ਉੱਥੇ ਹੈ, ਘੱਟੋ ਘੱਟ ਵੀ ਵੀਹ ਕਿੱਲੇ ਛੱਡ ਕੇ ਗਾਹਾਂ ਆਊਗਾ, ਜਾਂਦੀ ਜਾਂਦੀ ਵਾਰੀ ਆਊਗੀ।
ਹਾਂ ਦੱਸ,
ਉਦੋਂ ਬਾਅਦ ਤੁਸੀਂ ਇਹ ਦੇਖੋ ਵੀ ਗਾਹਾਂ ਕੋਈ ਪੰਜਾਹ ਕਿੱਲਿਆਂ ਵਾਲਾ ਸਨ ਚਾਹੇ ਨਾ ਕੋਈ ਸੱਠਾਂ ਵਾਲਾ ਜਾਂ ਕੋਈ ਦਸਾਂ।
ਇਹਨੂੰ ਫੜ ਯਾਰ, ਅੰਦਰ ਕਰ ਇਹਨੂੰ, ਚੱਕ ਇਹਨੂੰ ਅੰਦਰ ਫੜ, ਅੰਦਰ ਬਾਹਰ ਕਰ, ਬਾਹਰ।
ਉਰਾ ਨਿਕਲ ਉਰਾ
ਥਾਣੇਦਾਰ, ਇਹ ਫੜਨ ਫੜਨ ਵਾਲੀ ਕੋਈ ਗੱਲ ਨਹੀਂ ਆ ਆ।
ਅੱਛਾ, ਤੂੰ ਧਮਕੀ ਦਿੰਦਾ, ਇੱਥੇ ਬੈਠ ਯਾਰ,
ਉਰਾ ਚੱਲ ਤੈਨੂੰ ਦੱਸਾਂਗੇ ਧਮਕੀ ਦੇਣਾ, ਚੱਲ
ਨਹੀਂ ਨਹੀਂ, ਧਮਕੀ ਵਾਲੀ
ਇੱਥੇ ਬੈਠ ਯਾਰ,
ਚੱਲ ਬਾਹਰ ਇੱਧਰ।
ਮੇਰੀ ਗੱਲ ਸੁਣ, ਮੇਰੀ ਮੇਰੀ ਪਹੁੰਚ ਬਹੁਤ ਦੂਰ ਤੱਕ ਹੈ, ਮੇਰੀ ਪਹੁੰਚ ਬਹੁਤ ਦੂਰ
ਥੱਲੇ ਤੂੰ ਯਾਰ ਪਹੁੰਚ ਦਿਖਾ ਯਾਰ।
ਨਾ
ਤੱਕ ਹੈ,
ਉਹ ਤੇਜ ਆ, ਤੇਜ ਆ ਯਾਰ, ਇੱਧਰ
ਇੱਕ ਮਿੰਟ,
ਜਿੱਥੇ ਤੱਕ ਤੇਰੀ ਨਿਗਾਹ ਜਾਂਦੀ ਆਪਣੀ ਜ਼ਮੀਨ ਹੈ।
ਆ ਤੂੰ, ਕੋਈ ਚੱਕਰ ਨਹੀਂ ਯਾਰ, ਤੂੰ ਬੈਠ, ਕੋਈ ਚੱਕਰ ਨਹੀਂ।
ਖੜ ਜਾ, ਖੜ ਇੱਕ ਮਿੰਟ ਜਨਾਬ, ਇੱਕ
ਓਏ ਕੋਈ ਨਹੀਂ, ਤੂੰ ਯਾਰ ਦੋ ਕਿੱਲੇ ਲਾ ਦੀ ਯਾਰ।
ਕਿੱਲਾ ਲੱਗ ਜੂ, ਕੋਈ ਬਹੁਤੀ ਵੱਡੀ ਗੱਲ ਨਹੀਂ, ਕਿੱਲੀ ਲੱਗ ਜੂਗਾ।
ਖੜਾ ਇੱਕ ਮਿੰਟ, ਖੜਾ ਇੱਕ ਮਿੰਟ, ਤੇਜ ਆ, ਇੱਕ ਮਿੰਟ ਵੀਡੀਓ ਬਣਾ।
ਇੱਕ ਮਿੰਟ, ਹੁਣ ਹੁਣ ਤੂੰ ਗਿਆ ਵੀਡੀਓ ਬਣਾਉਣ ਦੇ, ਇੱਕ ਮਿੰਟ।
ਤੂੰ ਬਣਾ ਵੀਡੀਓ, ਮੈਂ ਬਣਾ ਲਿਓ, ਬਣਾ ਲਓ, ਮੈਂ ਮੈਂ ਨਹੀਂ ਡਰਦਾ।
ਪਟਵਾਰੀ ਸਾਹਿਬ ਵੀਡੀਓ ਬਣਾਓ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਉਹ ਉਹ ਗੱਲ ਉਹ ਗੱਲ ਕਰ, ਉਹ ਗੱਲ ਕਰ, ਪਹੁੰਚਣ ਦੀ ਗੱਲ ਕਰ।
ਤੂੰ ਬਣਾ ਵੀਡੀਓ, ਬਣਾ ਵੀਡੀਓ।
ਮੈਂ ਮੇਰੀ ਮੇਰੀ
ਇੱਕ ਮਿੰਟ ਇੱਕ ਮਿੰਟ,
ਬੋਲ,
ਮੇਰੀ ਪਹੁੰਚ ਬਹੁਤ ਦੂਰ ਤੱਕ ਹੈ, ਭਾਵੇਂ ਕਿੱਲਾ ਲੱਗ ਜੇ ਤੇਰੇ ਤੇ ਥਾਣੇਦਾਰ, ਮੈਂ ਲਾ ਦੂੰਗਾ।
ਬੋਲਣ ਦੇ, ਬਣਾ ਤੂੰ ਵੀ ਬਣਾ। ਅੱਛਾ ਪਹੁੰਚ, ਕਿੰਨੀ ਕਿੰਨੀ ਜ਼ਮੀਨ ਹੈ ਤੇਰੇ ਕੋਲ?
ਅੱਜ ਜਿੱਥੇ ਤੱਕ ਨਿਗਾਹ ਜਾਂਦੀ ਆਪਣੀ ਹੋ ਹੈ, ਆਪਣੀ ਹੋ ਹੈ ਚਾਲੀ ਕਿੱਲੇ।
ਕਿੰਨੀ ਹੈ? ਕਿੰਨੀ ਕਿੰਨੀ ਹੈ? ਚਾਲੀ ਕਿੱਲੇ।
ਹਾਂ
ਪਟਵਾਰੀ ਸਾਹਿਬ ਆਇਓ ਮਾੜਾ ਜਿਹਾ ਕੈਮਰੇ 'ਚ।
ਅੱਗੇ ਆਓ ਜੀ।
ਇਹ ਕਹਿੰਦਾ ਮੇਰੇ ਕੋਲ ਚਾਲੀ ਕਿੱਲੇ ਜ਼ਮੀਨ ਹੈ, ਮੈਂ ਅੱਜ ਤੱਕ ਕਦੇ ਸ਼ੋਅ ਕੀਤਾ ਮੇਰੇ ਕੋਲ ਕਿੰਨੀ ਹੈ?
ਅੱਛਾ ਨਾ ਬਾਈ ਜੀ, ਇਹਦੇ ਕੋਲੇ ਘੱਟੋ ਘੱਟ ਨੱਬੇ ਕਿੱਲੇ ਪੈਲੀ ਦੀ ਆ।
ਦੱਸਿਓ ਮਾੜੀ ਜੀ ਕਿੰਨੀ ਹੈ? ਤੇਰੀ ਸਾਰੀ ਵਿਕਾ ਦੂੰਗਾ, ਤੇਰੇ ਭੁਲੇਖੇ ਉਤਰਾ ਫਿਰਦਾ।
ਹਾਂ
ਬਾਕੀ ਸਿਰੇ ਹੋਰੂ ਐ, ਪਤਾ ਕੀ ਗੱਲ ਐ, ਕਾਨੂੰਨ ਨੂੰ ਹੱਥ ਪਾ ਕੇ ਇਹ ਕੋਈ ਚੰਗੀ ਗੱਲ ਨਹੀਂ।
ਐਵੇਂ ਨਾ ਸਮਝੀ ਫੁੱਦੂ ਜਾ, ਐਵੇਂ ਨਾ ਫੁੱਦੂ ਸਮਝੀ, ਠੀਕ ਹੈ ਨਾ?
ਇੱਕ ਤਾਂ ਤੂੰ ਕਸੂਰਵਾਰ ਐ, ਇੱਕ ਤੂੰ ਮੁਲਾਜ਼ਮਾਂ ਦੇ ਉੱਤੇ ਟਿੱਪਣੀ ਕਰੀ ਜਾਂਦਾ।
ਤੂੰ ਚਾਲੀ ਚਾਲੀ ਕਿੱਲੇ ਤੇਰੇ ਦਾਦੇ ਦੀ ਹੈ ਨਾ? ਤੇਜ ਇੱਧਰ, ਤੇਰੇ ਕੋਲ ਜ਼ਮੀਨ ਕਿੰਨੀ ਹੈ?
ਹਾਂਜੀ
ਇਹਨੂੰ ਡਬਲ ਹੈ, ਕਿੰਨੀ ਹੈ?
ਹਾਂਜੀ, ਅੱਸੀ ਕਿੱਲੇ ਜੀ।
ਇਹ ਬੰਦੇ ਨੇ ਆਪਦੀ ਮਿਹਨਤ ਨਾਲ ਡਬਲ ਬਣਾਈ ਹੈ, ਤੂੰ ਉੱਥੇ ਖੜਾ। ਇਹਨੇ ਆਪਦੀ ਮਿਹਨਤ ਨਾਲ ਡਬਲ ਬਣਾਈ ਹੈ, ਤੂੰ ਆਪਦੀ ਪਿਓ ਦੀ ਜ਼ਮੀਨ ਤੇ ਐਸ਼ਾ ਕਰਦਾ। ਦੱਸ ਮੈਨੂੰ ਇਸ ਗੱਲ ਦਾ ਜਵਾਬ ਦੇ, ਤੂੰ ਕੰਮ ਕੰਮ ਕਰਦਾ ਕੋਈ?
ਬੋਲ।
ਇਹ ਕਰਦਾ ਗੁੰਡਾ ਕਰਦੀ ਸ਼ਰਾਮ, ਕਦੇ ਇਸ ਨਾਲ ਇਹਦੇ ਨਾਲ ਲੰਘ, ਕਦੇ ਨਾਲ ਲੰਘ, ਚੌਵੀ ਘੰਟੇ ਬੰਦਾ ਨਾਲੇ ਤਾਂ ਦੁੱਧ ਪਾਉਂਦਾ, ਨਾਲੇ ਬੰਦਾ ਖੇਤਾਂ ਦੇ ਖੇਤ ਦਾ ਕੰਮ ਕਰਦਾ। ਤੂੰ ਇਹਦੀ ਵੀ ਕੀ ਕਰ ਲੇਗਾ? ਤੇ ਇੱਥੋਂ ਸੌ ਗੁਣਾ ਚੰਗਾ ਇਹ।
ਹੂੰ।
ਪਿੰਡ ਦੇ ਲੋਕ ਪੁੱਛ ਕੇ ਗੱਲ ਕਰਦੇ ਆ।
ਤੇਰੀ ਕੀ ਇੱਜ਼ਤ ਹੈ? ਤੂੰ ਮੈਨੂੰ ਧਮਕੀ ਦਿੰਦਾ ਚਾਲੀ ਕਿੱਲੇ ਮੈਂ ਤੇਰਾ ਕਰ ਦੂੰ।
ਬੋਲ।
ਮੈਂ ਉਹ ਬੰਦੇ ਨੂੰ ਸਪੋਰਟ ਕੀਤੀ ਆ, ਮੈਂ ਤੇਰੇ ਨਾਲ ਖੜਾ ਯਾਰ। ਪਟਵਾਰੀ ਨੇ ਵੀ ਕਿਹਾ ਮੈਂ ਤੇਰੇ ਨਾਲ ਖੜਾ। ਉਹ ਬੰਦੇ ਨੇ ਕੋਈ ਤੇਰੇ ਤੇ ਹਵਾ ਕੀਤੀ ਹੈ?
ਇਹ ਜੇ ਰਿਕਾਰਡ ਕਰ ਲਿਆ, ਮੈਂ ਸਾਰਾ ਕੁਝ ਕਰ ਲਿਆ। ਤੂੰ ਜਿਹੜਾ ਜਿਹੜਾ ਤੇਰੇ ਤੋਂ ਜੀ ਕਰਦਾ ਉਹ ਕਰ ਵਾਲਾ।
ਤੇਰੀ ਤਾਂ ਮੈਂ ਬਦਲੀ ਦੇਖੀ ਜੇ ਕਿੱਤੇ ਕਰਾਉਂਗਾ ਤੇਰੇ ਤਾਂ ਮੈਂ ਜ-
ਆ ਬਣਾ ਬਣਾ ਆ ਬਣਾ ਬਣਾ।
ਇੱਕ
ਤੂੰ ਬਦਲੀ ਕਰਾ
ਤੇ
ਮਿੰਟ, ਇੱਕ ਮਿੰਟ,
ਯਾਰ, ਤੂੰ ਬਦਲੀ ਕਰਾ।
ਤੂੰ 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 ਜੇ ਨਾ ਤੂੰ ਤੇਰੀ ਇਹੋ ਜਿਹੇ ਇਲਾਕੇ 'ਚ ਬਦਲੀ ਕਰਾਉਂਗਾ ਤਾਂ
ਲੈ ਹੁਣ ਬੋਲ।
ਅੱਛਾ ਅੱਛਾ
ਕੋਈ ਗੱਲ ਨਹੀਂ, ਤੂੰ
ਮੋਟਰਸਾਈਕਲ ਨਾਲ ਬੱਸ ਜਾਵੇ।
ਅੱਛਾ ਅੱਛਾ
ਬਦਲੀ ਕਰਾ ਦੇ, ਕੋਈ ਗੱਲ ਨਹੀਂ, ਦੇਖੀ ਜਾਊਗੀ।
ਦੱਸੀ ਮੜਾ ਪਟਵਾਰੀ ਸਾਹਿਬ ਕੋਲ ਜ਼ਮੀਨ ਕਿੰਨੀ ਹੈ?
ਬਾਈ ਜੀ, ਇਹ ਵੀ ਘੱਟ ਨਹੀਂ ਗਿਆ, ਇਹ ਸਰਦੇਪੁਰ ਦੇ ਘਰ ਦਾ ਮੁੰਡਾ ਗਾ।
ਦੱਸ, ਦੱਸੋ ਮੜਾ, ਦੱਸੋ ਤਾਂ ਸਹੀ,
ਕੀ ਹੋ ਗਿਆ? ਇਹ ਇੱਧਰ ਇ- ਇ- ਇੱਧਰ ਦੂਰ ਡਿਊਟੀ ਕਰੀ ਜਾਂਦਾ, ਪਰ ਐ ਨਹੀਂ ਗੱਲ ਵੀ ਇਹ
ਹਾਂ
ਦੱਸੋ ਮਾੜੀ ਕਿੰਨੀ, ਦੱਸ।
ਸੱਠ ਸੱਤਰ ਕਿੱਲਿਆਂ ਦਾ ਮਾਲਕ ਆ ਮੁੰਡਾ।
ਹਾਂ ਬੋਲ।
ਸੱਠ ਕਿੱਲੇ ਯਾਰ, ਸੱਤਰ ਕਿੱਲੇ ਜ਼ਮੀਨ ਹੈ, ਇਕੱਲੇ ਭਾਈ ਹੈ, ਕੱਲਾ ਭਾਈ ਆ ਉਹਦੇ ਕੋਲੇ।
ਪਰ ਆਪਾਂ ਇਹ ਨਾ ਇਹ ਰੀਜ਼ਨ ਨਾ ਕਰੋ ਵੀ ਫਲਾਣੇ ਕੋਲੇ ਇੰਨੀ ਪੈਲੀ ਹੈ ਤੇ ਆਪਾਂ ਉਸ ਕ- ਆਪਾਂ ਕਾਨੂੰਨ ਦੇ ਦਾਇਰੇ 'ਚ ਚੱਲੋ,
ਇਹ ਜਿਹੜੀ ਜੇਲ੍ਹ ਕੱਟ ਕੇ ਆਇਆ ਨਾ ਤੂੰ, ਗਿੱਦੜ ਧਮਕੀ ਕਿਸੇ ਨੂੰ ਹੋਰ ਦੇਈ, ਸਾਨੂੰ ਨਾ ਦੇਈ।
ਹੂੰ
ਪੰਜਾਬ ਪੁਲਿਸ ਨੂੰ ਮੰਨਦਾ ਨਾ, ਪਿਓ ਮੰਨਦੀ ਆ ਸਾਨੂੰ ਲੋਕ ਦੁਨੀ- ਜ- ਜਿਹੜੇ ਕਹਿੰਦੇ ਨਾ ਅਸੀਂ ਕਹਿੰਦੇ ਕਹਾਉਂਦੇ ਆ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਦੱਸ ਕੀ ਸੀ ਗਵਾਹੀ ਕਰਾਈ ਹੋਈ ਇਹਨਾਂ ਦੀ, ਇਹ ਭੁਲੇਖੇ ਉਤਰਿਆ ਫਿਰਦਾ ਹੈ। ਸਮਝ ਗਿਆ ਨਾ? ਮਾਫੀ ਮੰਗੋ ਤਾਂ ਇਧਰ ਆ ਸਰਦਾਰਾ,
ਮ- ਮਾਮਾ ਯਾਰ ਤੂੰ ਕਹਿ ਦੇ ਯਾਰ, ਤੂੰ ਧੱਕਾ ਹੋਈ ਜਾਂਦਾ ਮੇਰੇ
ਮੈਂ ਕੀ ਕਹਾਂ,
ਮਾਮਾ ਇਧਰ ਆ, ਇਧਰ ਆਓ ਜੀ।
ਨਾਲ,
ਇੱਧਰ ਆਓ ਜੀ, ਤੁਸੀਂ ਸਾਹਮਣੇ ਗੱਲ ਕਰੋ ਜੀ।
ਇਹ ਵੀ ਤੇਰਾ ਭਾਣਜਾ ਹੈ, ਸ- ਕੈਮਰੇ
ਤੂੰ ਸਾਂਝਾ ਬੰਦਾ ਮ-
ਹਾਂਜੀ
ਸਾਹਮਣੇ ਹੋ ਜਾ।
ਇੱਧਰ ਹੋ ਕੈਮਰਾ।
ਇਹ ਵੀ ਤੇਰਾ ਭਾਣਜਾ ਹੈ, ਸਗੀਆਂ ਸਗੀ ਬ- ਸਗੀ ਭੈਣ ਆ ਤੁਹਾਡੀ।
ਹਾਂਜੀ ਜਨਾ।
ਹਾਂ
ਹਾਂ ਹਾਂ ਹਾਂ
ਕਦੇ ਆਪਦਾ ਮਾਮਾ ਕਦੇ ਆਪਦੇ ਭਾਣਜੇ ਦਾ ਮਾੜਾ ਕਰ ਦੂ?
ਨਹੀਂ ਕਰਦਾ ਨਾ,
ਨਹੀਂ ਕਰਦਾ। ਤੁਸੀਂ ਇਹ ਗੱਲ ਕੈਮਰੇ ਮੂਹਰੇ ਦੱਸ ਦਿਓ ਵੀ ਇਹਦਾ ਕਸੂਰ ਹੈ ਜਾਂ ਇਹਦਾ ਕਸੂਰ ਹੈ।
ਕਸੂਰ ਤਾਂ ਇਸੇ ਦੀ ਹੈ, ਵਾਧਾ ਇਹੀ ਕਰਦਾ ਹੈ।
ਇਹਦਾ ਹੀ ਹੈ ਨਾ, ਇਹਨੇ ਕਦੇ ਵਾਅਦਾ ਕੀਤਾ?
ਹਾਂ, ਇਹ ਤਾਂ ਗਊ ਹੈ,
ਫਿਰ ਇਹ ਬੰਦੇ ਦੀ ਸੌ ਅਸੀਂ ਵੀ ਖਾਂਦੇ ਆ, ਬੰਦਾ ਗਊ ਹੈ, ਠੀਕ ਹੈ, ਸਰਦਾਰ ਬੰਦਾ ਹੈ, ਦਾੜਾ ਰੱਖਿਆ ਹੋਇਆ, ਸਿਰ ਤੇ ਪੱਗ ਬੰਨੀ ਹੈ, ਤੂੰ ਇਹਦੇ ਨਾਲ ਗੁੰਡਾਗਰਦੀ ਕਰਦਾ, ਕਮਾਲ ਹੈ ਯਾਰ।
ਇਹ ਤਾਂ ਗੁਰੂ ਘਰ ਜਾਣ ਨੂੰ ਮੰਨਣ ਵਾਲਾ ਬੰਦਾ। ਹਾਂ
ਦੱਸ ਯਾਰ, ਯਾਰ ਭਾਈ ਹੈ ਤੇਰਾ, ਖੂਨ ਆਪਦਾ ਖੂਨ ਆਪਦਾ ਹੁੰਦਾ। ਅਸੀਂ ਤੈਨੂੰ ਸਮਝਾਉਂਦੇ ਆ, ਜਿੱਥੇ ਇਹ ਖੜ ਜੂਗਾ ਉੱਥੇ ਕੋਈ ਨਹੀਂ ਖੜਦਾ, ਜਿੱਥੇ ਇਹ ਖੜ ਜੂਗਾ ਕਿ ਉੱਥੇ ਹੋਰ ਨਹੀਂ ਖੜਨਾ ਆਉਣਾ। ਲੋਕ ਸਵਾਦ ਲੈਣ ਵਾਲੇ ਆ, ਅਸੀਂ ਤੁਹਾਨੂੰ ਸਮਝਾਉਂਦੇ ਆ। ਠੀਕ ਹੈ ਮੰਮਾ, ਮੈਂ ਤੈਨੂੰ ਇੱਕ ਗੱਲ ਕਹਿਣਾ, ਦੇਖ ਤੂੰ ਦੋਨਾਂ ਨੂੰ ਪਿਆਰ ਕਰਦਾ ਹੈ?
ਹਾਂ ਹਾਂ ਠੀਕ ਹੈ। ਹਾਂ, ਦੋਨਾਂ ਨੂੰ ਪੱਕੀ ਗੱਲ ਹੈ।
ਪੱਕੀ ਗੱਲ ਹੈ? ਤਾਂ ਜੱਫੀ ਪਾ ਦੇ ਇਹਨਾਂ ਦੀ ਯਾਰ, ਲੈ ਜੱਫੀ ਪਾ ਇਹਨਾਂ ਦੀ, ਪਾਓ ਜੱਫੀ
ਜੱਫੀ ਪਵਾ।
ਆਓ ਆਓ ਜੱਫੀ ਸਾਲੇ ਕੁੱਤੇ ਨਾ ਹੁਣ
ਯਾਰ, ਪਾਓ, ਆ ਲੈ। ਠੀਕ ਹੈ, ਦੇਖ
ਅੱਜ ਜ਼ਬਾਨ ਨਹੀਂ ਲੜਨਾ, ਠੀਕ ਹੈ?
ਅੱਜ ਤੋਂ ਬਾਅਦ ਜੇ ਲੜਿਆ ਕੋਈ ਦੇਖ ਲਓ।
ਮਾਮਾ, ਨਾ ਤਾਂ ਆਪਾਂ ਪਿੰਡ ਦਾ ਸਰਪੰਚ ਕੀਤਾ ਕੋਈ, ਤੂੰ ਵੀ ਸਾਡਾ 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 ਮਾਮਾ ਹੀ ਹੈ, ਨਾ ਤਾਂ ਆਪਾਂ ਪਿੰਡ ਦਾ ਕੋਈ ਸਰਪੰਚ ਕੀਤਾ,
ਹਾਂ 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 ਹਾਂ
ਹਾਂ ਬਿਲਕੁਲ,
ਨਾ ਆਪਾਂ ਪਿੰਡ ਦੀ ਕੋਈ ਪੰਚਾਇਤ ਕੀਤੀ ਹੈ।
ਠੀਕ ਹੈ।
ਇੱਥੇ ਨਾ ਇੱਥੇ ਨਹੀਂ ਮਿਲਦੇ ਨਾ,
ਹਾਂ
ਹਾਂ ਹਾਂ
ਵੇਖ ਪੰਚਾਇਤ ਕਰਦੇ ਉਹਨਾਂ ਨੇ ਸਵਾਦ ਲੈਣਾ ਸੀ,
ਹਾਂ
ਬਿਲਕੁਲ,
ਰਿਸ਼ਤੇਦਾਰ ਆਉਂਦੇ, ਇਹਦੇ ਰਿਸ਼ਤੇਦਾਰ ਆਉਂਦੇ, ਇਹਦੇ ਰਿਸ਼ਤੇਦਾਰ ਆਉਂਦੇ, ਇਹਦੇ ਸਹੁਰੇ ਆਉਂਦੇ,
ਹਾਂ
ਹਾਂ
ਇਹਦੇ ਸਹੁਰੇ ਆਉਂਦੇ, ਆਉਂਦੇ ਜੀ, ਮਾਮੇ ਫੁੱਫੜ ਆਉਂਦੇ।
ਹਾਂ ਹਾਂ ਹਾਂ
ਚਲੋ ਤੁਸੀਂ ਠੀਕ ਆ, ਆਪਾਂ ਇੱਥੇ ਨਿਬੇੜਤਾ।
ਹਾਂ
ਕਿੰਨੀ ਗੱਲ ਵਧਣੀ ਸੀ, ਲੋਕਾਂ ਨੇ ਸਵਾਦ ਲੈਣਾ ਸੀ ਵੀ ਉਹਨਾਂ ਦੀ ਬਣਦੀ ਨਹੀਂ ਜੀ।
ਹਾਂ ਕੋਈ ਉਹ ਉਧਰ ਡੱਕਾ ਛੱਡਦਾ, ਕੋਈ ਉਧਰ ਡੱਕਾ ਛੱਡਦਾ, ਆਪਾਂ ਇੱਥੇ ਨਿਬੇੜ।
ਆਪਾਂ ਹਾਂ ਆਪਾਂ ਇੱਥੇ ਨਿਬੇੜਤੀ ਨਾ ਬਸ।
ਗਲਤੀ ਹੋ ਗਈ ਜੀ, ਮੇਰਾ ਮੇਰੇ ਚਾਚੇ ਦੀ ਚੱਕ ਚ ਆ ਗਿਆ ਸੀ।
ਕਾਕਾ ਕਦੇ ਵੀ
ਉਹ ਕਹਿੰਦਾ ਕਿੱਲਾ ਦੋ ਕਿੱਲੇ ਲੱਗ ਜਾਊਗਾ, ਕਹਿੰਦਾ ਖਵਾ ਦੇ ਪੈਸੇ, ਕਹਿੰਦਾ ਤੇਰੇ ਕੋਲ ਹੀ ਰਹਿਣਗੇ ਅੱਸੀ ਦੇ ਅੱਸੀ।
ਕੋਈ ਨਹੀਂ, ਕੋਈ ਨਹੀਂ, ਮੈਂ ਤੈਨੂੰ ਗੱਲ ਦੱਸਦਾ ਇੱਕ ਮਿੰਟ, ਇੱਥੇ ਖੜ ਜੂਗਾ ਉੱਥੇ ਕੋਈ ਨਹੀਂ ਖੜਦਾ, ਠੀਕ ਹੈ?
ਬਿਲਕੁਲ,
ਇਹ ਤਾਂ ਹੈ ਜੀ,
ਕਦੇ ਵੀ ਕਿਸੇ ਨੂੰ ਮਾੜਾ ਨਾ ਦਿਖਾਓ, ਕਦੇ ਕਿਸੇ ਨੂੰ ਧਮਕੀ ਨਾ ਦਿਓ, ਮੈਂ ਤੇਰੀ ਜ਼ਮੀਨ ਵਿਕਾ ਦੂੰ, ਮੈਂ ਤੇਰਾ ਇਹ ਕਰ ਦੂੰਗਾ, ਠੀਕ ਹੈ? ਤੂੰ ਇਹਦੇ ਵੀ ਧਮਕੀ ਦੇ ਗਿਆ, ਇਹ ਬੰਦੇ ਕੋਲ ਸੱਤਰ ਕਿੱਲੇ ਜ਼ਮੀਨ ਇਹਨੇ ਸ਼ੋਅ ਕੀਤਾ ਹੈ।
ਮੈਂ ਗਲਤੀ ਹੋ ਗਈ ਜੀ, ਗਲਤੀ ਗ- ਗ- ਗਲਤੀ ਮੰਨਦਾ ਜੀ, ਗਲਤੀ ਮੰਨਦਾ ਜੀ।
ਮੈਂ ਤੈਨੂੰ ਮੈਂ ਤੈਨੂੰ ਕਹਿੰਦਾ ਮੇਰੇ ਕੋਲ ਨੱਬੇ ਕਿੱਲੇ ਜ਼ਮੀਨ ਹੈ, ਤੈਨੂੰ ਉਹਨਾਂ ਨੇ ਦੱਸਿਆ ਬਾਈ ਜੀ ਨੇ, ਠੀਕ ਹੈ? ਹਾਂ, ਗਾਹਾਂ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ, ਕੋਈ ਗੱਲ ਨਹੀਂ, ਪਾਣੀ ਰਲ ਮਿਲ ਕੇ ਲਾਇਆ ਕਰੋ।
ਮਿਲ ਜੁਲ ਕੇ ਰਹੋ ਇੱਕ ਦੂਜੇ ਦਾ।
ਹਾਂ
ਚੱਲ ਮੰਨ ਕੇ ਚੱਲੋ ਇਹ ਇਹਦਾ ਪਾਣੀ ਜੇ ਵੱਧ ਜਾਂਦਾ ਤੈਨੂੰ ਦੇ ਦੂਗਾ, ਗਾਂਹ ਨੂੰ ਤੇਰਾ ਵੱਧ ਗਿਆ ਤੂੰ ਇਹਨੂੰ ਦੇ ਦੀ,
ਹਾਂ, ਜੇ ਤੇਰੀ ਦੇਖ ਤੇਜ,
ਹਾਂ।
ਟੱਪੇ ਨਾਲ ਸਿਸਟਮ ਚੱਲਦਾ।
ਜੇ ਇਹਦੀ ਫਸਲ ਸੁੱਕਦੀ ਹੈ, ਫਸਲ ਨਹੀਂ ਸੁੱਕਣ ਦੇਣੀ।
ਨਹੀਂ।
ਠੀਕ ਹੈ? ਚਾਹੇ ਤੈਨੂੰ ਤੂੰ ਮਤਲਬ ਕੀ ਹੈ, ਦੋ ਕਿੱਲਿਆਂ ਨੂੰ ਪਾਣੀ ਲਾ ਲਾ, ਦੋਵਾਂ ਨੂੰ ਨਾ ਲਾ, ਜੇ
ਮਰਜ਼ੀ।
ਹਾਂ,
ਇਹਦੀ ਇਹਦੀ ਫਸਲ ਸੁੱਕਦੀ, ਤੂੰ ਫਸਲ ਨਹੀਂ ਸੁੱਕਣ ਦੇਣੀ,
ਨਾ ਨਾ ਠੀਕ
ਹਾਂ,
ਠੀਕ ਹੈ।
ਠੀਕ ਹੈ?
ਇੱਕ ਦੂਜੇ ਨਾਲ ਬਣਾ ਕੇ ਚੱਲਣਾ।
ਵੇਖ, ਫਸਲ ਦਾ ਸਭ ਤੋਂ ਵੱਡਾ ਪੁੰਨ ਹੁੰਦਾ, ਠੀਕ ਹੈ?
ਬਿਲਕੁਲ। ਕੀ ਕੀ ਪਤਾ ਕਿਹਦੇ ਮੂੰਹ 'ਚ ਚੌਲ ਪੈਣੇ ਜੀ।
ਹਾਂ, ਇੱਕ ਤੈਨੂੰ ਗੱਲ ਹੋਰ ਦੱਸ, ਇੱਕ
ਡਰ
ਹਰਿਆਲੀ ਹੈ।
ਤੈਨੂੰ ਮਾਮਾ ਹੋਰ ਗੱਲ ਦੱਸਦਾ ਮੈਂ।
ਹਾਂਜੀ।
ਕੱਲ ਨੂੰ ਇਹਨਾਂ ਦੀ ਆਪਸ ਵਿੱਚ ਦੀ ਖਟਮਿੱਠੀ ਹੋ ਗਈ, ਸਹੀ ਹੈ?
ਹਾਂ, ਠੀਕ ਹੈ,
ਕੋਈ ਰਾਤ ਬਰਾਤੇ ਨਜਾਇਜ਼ ਫਾਇਦਾ ਉਠਾ ਗਿਆ,
ਠੀਕ ਹੈ।
ਹਾਂ,
ਕੋਈ ਹੋ ਤੀਜਾ ਬੰਦਾ ਉਠਾ ਗਿਆ, ਇਹਦੇ ਦਿਲ 'ਚ ਹੋਊ ਵੀ ਇਹਨੇ ਮੇਰਾ ਨੁਕਸਾਨ ਕੀਤਾ, ਇਹਦੇ ਹੋਊ ਇਹਦੇ ਦਿਲ 'ਚ ਮੇਰਾ ਨੁਕਸਾਨ।
ਹਾਂ ਹਾਂ, ਤੀਜਾ ਵੀ ਖਾ ਸਕਦਾ। ਹਾਂ ਹਾਂ।
ਕਦੇ ਵੀ ਆਪਸ ਵਿੱਚ ਦੀ ਨਾ ਵਿਗਾੜੋ, ਭਰਾ ਭਾਈ ਹੈ, ਠੀਕ ਹੈ?
ਹੂੰ।
ਮਤਲਬ ਭਾਈ ਮਾਰਦੇ ਭਾਈ ਗੱਲ ਆਉਂਦੇ ਜੰਮੇ ਨਾਲ ਦੇ
ਹਾਂ ਹਾਂ।
ਨਾ
ਸਰੀਕਾ ਨਾ ਬਣੋ ਕਦੇ।
ਨਹੀਂ ਹੁੰਦੇ ਨਾ, ਸ਼ਰੀਕ ਨਾ ਬਣੋ, ਜ਼ਮੀਨਾਂ ਇੱਥੇ ਕਮਾਈਆਂ ਰਹਿਣਗੀਆਂ।
ਨਾ ਮਿਲਦੇ ਨਹੀਂ ਜੀ।
ਸੋ ਬਾਈ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ।
ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ।
ਇਹ ਸਾਡੇ ਸਾਰੇ ਆਰਟਿਸਟ ਹੈ, ਇਹ ਗੁਰੀ ਹੈ ਬਾਈ, ਇਹ ਸਾਡੇ ਮਾਮਾ ਜੀ ਹੈ ਅਮਰਗੜ੍ਹ, ਤੇ ਬਾਈ ਦੀ ਭੈਣ ਹੈ, ਇਹ ਸਾਡਾ ਰਿਸ਼ਤੇਦਾਰ ਹੈ ਤੇਜ, ਇਹ ਸਾਡਾ ਪਾਲਾ ਬਾਈ ਹੈ, ਬਹੁਤ ਫਿਲਮਾਂ ਕੀਤੀਆਂ ਸਾਡੇ ਨਾਲ ਵੀਰੇ ਨੇ। ਤੇ ਇਹ ਸਾਡਾ ਬਾਈ ਹਰਮ ਆਪਣਾ ਮੌੜ ਦਵਾਈ ਵਾਲਾ, ਤੇ ਕੈਮਰੇ ਦੇ ਪਿੱਛੇ ਸਾਡੇ ਹੈਗੇ ਆ ਸੁਖਮਨਪ੍ਰੀਤ ਬਰਾੜ ਤੇ ਹਰਮਨ, ਹਾਂ ਹਰਮਨ ਕੌਰੀਆਂ, ਤੇ ਮਤਲਬ ਬਹੁਤ ਲੁੱਚਾ ਬੰਦਾ ਹੈ, ਘੈਂਟ ਦਿਮਾਗੀ।
ਬਰਾੜ ਡਾਇਰੈਕਟਰ ਹੈ ਮੌਕੇ ਦਾ, ਡਾਇਰੈਕਟਰ ਹੈ, ਡਾਇਰੈਕਟਰ।
ਵੀਡੀਓ ਸ਼ੇਅਰ ਕਰ ਦੋ, ਪਰ ਨੌਵੀਂ ਫੇਲ ਹੈ, ਵੀਡੀਓ ਸ਼ੇਅਰ ਕਰ ਦੋ ਭਾਈ,
Thank you.
Video ਨੂੰ ਸ਼ੇਅਰ ਕਰ ਦੇ ਨੌਵੀਂ ਫੈਨ,
ਸੋ ਬਾਈ ਜੀ, ਕੁੱਲ ਮਿਲਾ ਕੇ ਇਹਦੇ ਵਿੱਚ ਇੱਕ ਮੈਸੇਜ ਹੀ ਹੈ ਵੀ ਭਰਪਾ ਬਣਾ ਕੇ ਰੱਖਣਾ ਚਾਹੀਦਾ।
ਦਸਵੀਂ ਫੇਲ ਹੈ ਮੈਂ। ਹਾਂ
ਜਿਹੜੀ ਫਸਲ ਹੈ, ਇਹ ਵੀ ਇੱਕ ਮਾਂ ਪੁੱਤ ਦਾ ਰੂਪ ਹੀ ਹੁੰਦਾ, ਇਹਨੂੰ ਆਪਾਂ ਸਹਿਯੋਗ ਦੇਣਾ ਚਾਹੀਦਾ। ਕਿਸੇ ਦੀ ਫਸਲ ਨਹੀਂ ਸੁੱਕਣ ਦੇਣੀ, ਕਿਉਂਕਿ ਇੱਕ ਦੂਜੇ ਦਾ ਜੇ
ਕਿਉਂਕਿ
ਹਾਂ,
ਕੋਈ ਪੰਜ ਚਾਰ ਮਿੰਟ ਇੱਧਰ ਉੱਧਰ ਹੈ ਤੇ ਉਹਦਾ ਐਂ ਦੇਖੋ, ਉਹਦੇ ਡੱਬ ਪਿਆ ਖੜਾ ਤਾਂ ਲਵਾ ਦਿਓ, ਕੁਛ ਨਹੀਂ ਹੁੰਦਾ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ।
ਕਿਉਂਕਿ ਮਲੰਗ ਬੰਦੀ ਦੱਸਿਆ ਕਰਦਾ ਆਪਦੀ ਕੁਆਲਿਟੀ, ਜਿਹੜਾ ਅਸਲੀ ਬੰਦਾ ਉਹ ਨਹੀਂ ਦੱਸਦਾ, ਮਲੰਗ ਹੀ ਦੱਸਿਆ
ਹਾਂ ਸਹੀ ਹੈ, ਧੰਨਵਾਦ।
ਸਹੀ ਗੱਲ
ਇਹ ਮਤਲਬ ਮਲੰਗ ਮਲੰਗ ਬਣਿਆ ਸੀਗਾ ਤੇ ਉਹ ਵੀ ਉਹ ਉਹ ਸ਼ਾਹੂਕਾਰ ਸੀਗਾ।
ਕਰਦਾ ਮੇਰੇ ਕੋਲੇ ਆਹ ਹੈ ਉਹ ਹੈ। ਮਲੰਗ ਨਹੀਂ ਮੈਂ, ਕਿਉਂਕਿ ਮੈਂ ਇਹੋ ਜਿਹਾ ਬੰਦਾ, ਮੈਂ ਪੰਜ ਕਿੱਲੇ ਆਪਣੇ ਭਾਈ ਦੇ ਨਾਂ ਕਰਾਏ ਨੇ ਦੁਨੀਆ ਤੇ ਵਰਲਡ ਦੇ ਵਿੱਚ ਮੈਂ ਪਹਿਲਾਂ।
ਹਾਂ, ਹੀਰਾ ਬੰਦਾ ਹੈ। ਕਰ ਦਿਓ ਬਾਈ ਜੀ, ਵੀਡੀਓ ਸ਼ੇਅਰ ਕਰ ਦਿਓ।
ਕਰ ਦਿਓ ਸ਼ੇਅਰ ਦੱਬ ਕੇ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਧੰਨਵਾਦ, ਮਿਹਰਬਾਨੀ।